ਕਿਸ ਤਰ੍ਹਾਂ ਦਿਮਾਗ 'ਚ ਆਇਆ?
ਅੱਛਾ, ਪੱਖਾ ਵੇਖੋ ਜੀ, ਬੈਠੇ ਸੀਗੇ, ਚੱਲਦੇ ਚੱਲਦੇ ਦਿਮਾਗ 'ਚ ਆਈ ਗੱਲ ਵੀ ਪੰਜਾਂ ਪਿਆਰਿਆਂ ਨੂੰ ਗਰਮੀ ਲੱਗਦੀ ਆ, ਪੱਖੀਆਂ ਬਹੁਤ ਚੱਲਦੀਆਂ, ਰਸ਼ ਬੜਾ ਪਿੱਛੇ ਪਾ ਦਿੰਦੇ ਨੇ। ਹਰ ਜਿਹੜੇ ਆ ਜਿੰਨੇ ਵੀ ਸੰਗਤਾਂ ਬਾਹਰੋਂ ਕੋਸ਼ਿਸ਼ ਕਰਦੀਆਂ ਵੀ ਅਸੀਂ ਪੱਖੀ ਝੱਲ ਲਈਏ, ਅਸੀਂ ਪੱਖੀ ਝੱਲ ਲਈਏ, ਫਿਰ ਉਹ ਪਿੱਛੇ ਇੱਕ ਪੰਜਾਂ ਪਿਆਰਿਆਂ, ਦੂਜੇ ਪੰਜਾਂ ਪਿਆਰੇ ਵੈਸੇ ਦਿਸਣ ਘੱਟ ਜਾਂਦੇ ਨੇ। ਉਹਦੇ ਕਰਕੇ ਬੈਠੇ ਬੈਠੇ ਦਿਮਾਗ 'ਚ ਆਈ ਤੇ ਮੈਂ ਜਿਸ ਤਰ੍ਹਾਂ ਸੋਚਿਆ ਸੀ ਵੀ ਇਸ ਤਰ੍ਹਾਂ ਕਰਾਂਗੇ, ਜਨਰੇਟਰ ਲਾਵਾਂਗੇ, ਇੰਜ ਕਰਾਂਗੇ, ਜੇ ਕਰਾਂਗੇ, ਤੇ ਮੈਂ ਵੀਰ ਨੂੰ ਸੱਦਿਆ ਤੇ ਵੀਰ ਨੇ ਆਣ ਕੇ ਜਿਹੜੀ ਉਹ ਆਪਣੇ ਹਿਸਾਬ ਨਾਲ ਗੱਲ ਕੀਤੀ, ਕਿਉਂਕਿ ਇਹ ਟੈਕਨੀਕਲ ਬੰਦਾ ਜ਼ਿਆਦਾ ਸਾਡੇ ਨਾਲੋਂ। ਉਹ ਫਿਰ ਅਸੀਂ ਟਰੈਕਟਰ ਦੇ ਮਗਰ ਜਿਹੜਾ ਵਾ ਉਹ ਪਾਇਆ ਤੇ ਪਾ ਕੇ ਤੇ ਉਹਦੇ ਨਾਲ ਅਸੀਂ ਸ਼ਾਫਟ ਪਾ ਕੇ ਤੇ ਉਹਦੇ ਨਾਲ ਉਹਨੂੰ ਚਲਾਇਆ ਔਰ ਬਹੁਤ ਵਧੀਆ ਬਣਿਆ। ਔਰ ਜਿਹਨੇ ਵੀ ਵੇਖਿਆ, ਸਾਰਿਆਂ ਨੇ ਇਹੋ ਗੱਲ ਕਹੀ ਵੀ ਬਹੁਤ ਵਧੀਆ ਤੁਸੀਂ ਇਹ ਕੰਮ ਕੀਤਾ। ਤੇ ਇਹ ਸਾਡੇ ਗੁਰੂ ਨਾਨਕ ਸੇਵਕ ਸਭਾ ਨੇ ਸਾਰਾ ਹੀ ਇਹ ਕੰਮ ਜਿਹੜਾ ਸ਼ੁਰੂ, ਡਰੋਨ ਜਿਹੜਾ ਫੁੱਲਾਂ ਵਾਲੀ ਜਿਹੜੀ ਮਸ਼ੀਨ ਆ, ਉਹ ਇਹਨਾਂ ਨੇ ਬਣਾਈ ਤੇ ਪਾਣੀ ਵਾਲੀ ਵੀ ਇਹਨਾਂ ਵੀਰਾਂ ਨੇ ਬਣਾਈ, ਪਾਣੀ ਵਾਲੀ ਵੀ ਇਸ ਵੀਰ ਨੇ ਬਣਾਈ। ਉਹ ਵੀ ਮਤਲਬ ਪਾਣੀ ਅੱਗੇ ਤਰੌਂਕਦੇ ਆ। ਉਹਦੇ ਨਾਲ ਸਾਨੂੰ ਪਹਿਲਾਂ ਤਰੌਂਕਣ ਦੀ ਮੁਸ਼ਕਲ ਆਉਂਦੀ ਸੀ, ਬਾਲਟੀਆਂ ਨਾਲ ਤਰੌਂਕੀਦਾ ਸੀ। ਮੁੜ ਕੇ ਫਿਰ ਇਹਨਾਂ ਮਸ਼ੀਨ ਤੇ ਪੰਪ ਲਾ ਕੇ ਤੇ ਉਹ ਪਾਣੀ ਜਿਹੜਾ ਵਾ ਉਹ ਪ੍ਰੈਸ਼ਰ ਦੇ ਨਾਲ ਅੱਗੇ ਤਰੌਂਕਿਆ ਜਾਂਦਾ। ਤੇ ਫਿਰ ਇੱਕ ਸਮਾਂ ਇੱਦਾਂ ਮੈਂ ਕਿਤੇ ਗਿਆ ਸੀ ਤੇ ਮੇਰਾ ਮਨ ਬਣਿਆ ਵੀ ਮੈਂ ਵੇਖਿਆ ਉੱਥੇ ਵੀ ਡਰੋਨ ਜਿਹੜਾ ਵਾ ਚੱਲਣ ਡਿਆ, ਤੇ ਉਹ ਮੈਂ ਫਿਰ ਵੇਖਿਆ, ਉਹਨੂੰ ਮੈਂ ਪੁੱਛਿਆ, ਉਹਦਾ ਐਡਰੈਸ ਲਿਆ, ਫਿਰ ਉਹ ਮੈਂ ਡਰੋਨ ਮੰਗਵਾਇਆ। ਤੇ ਚਲੋ ਉਸ ਟਾਈਮ ਤੇ ਬੜੀ ਮੁਸ਼ਕਲ ਹੋਈ ਉਹਦੇ ਵਾਸਤੇ, ਸਾਡੇ ਵਾਸਤੇ ਮੁਸ਼ਕਲ ਹੋਈ, ਕਿਉਂਕਿ ਸਾਨੂੰ ਉਹ ਬੰਦਾ ਵੀ ਭੇਤੀ ਨਹੀਂ ਤੇ ਅਸੀਂ ਵੀ ਭੇਤੀ ਨਹੀਂ ਸੀ। ਤੇ ਉਹ ਆਂਹਦਾ ਪਹਿਲਾਂ ਪੈਸੇ ਪਾਓ, ਇਹ ਆਖਿਆ ਆਵੇ ਕਿ ਨਾ ਆਵੇ, ਪੈਸੇ ਲੈ ਕੇ ਚਲੇ ਜਾ, ਕੀ ਹੋ ਜਾਏ, ਕਈ ਗੱਲਾਂ ਸੋਚਣੀਆਂ ਪੈਂਦੀਆਂ ਜੀ। ਉਹ ਫਿਰ ਕਰਦਿਆਂ ਕਰਦਿਆਂ ਉਹਨੂੰ ਅਸੀਂ ਪੈਸੇ ਪਾਏ, ਉਹ ਡਰੋਨ ਲੈ ਕੇ ਆਇਆ। ਉਹ 3-4 ਸਾਲ ਡਰੋਨ ਜਿਹੜਾ ਵਾ ਨਾ ਉਹ ਮਤਲਬ ਚਲਾਇਆ ਸੀ। 3-4 ਸਾਲ ਕਿ ਵੱਧ ਹੀ ਚੱਲਿਆ ਮੇਰੇ ਖਿਆਲ, ਇੰਨਾ 3-4 ਸਾਲ ਚੱਲਿਆ ਡਰੋਨ ਜਿਹੜਾ। ਫਿਰ ਅਸੀਂ ਉੱਪਰ ਜਾਣਾ, ਉੱਪਰੋਂ ਫੁੱਲ ਥੱਲੇ ਸੁੱਟਣੇ, ਮਤਲਬ ਕਾਫੀ ਉੱਪਰ ਚੁੱਕ ਕੇ ਉੱਤੋਂ ਫੁੱਲ ਥੱਲੇ ਸੁੱਟਣੇ। ਉਹ ਫਿਰ ਚੱਲਦਾ ਰਿਹਾ। ਫਿਰ ਮੁੜ ਕੇ ਫਿਰ ਇਹ ਪੱਖੇ ਦਾ ਫਿਰ ਆਇਆ ਫਿਰ ਦਿਮਾਗ 'ਚ ਵੀ ਪੱਖੀਆਂ ਨੇ ਤੇ ਪੱਖੀਆਂ ਨੂੰ ਹਟਾਈਆਂ ਜਾਣ ਤੇ ਜਿਹੜੇ ਆ ਪਿੱਛੋਂ ਪੰਜਾਂ ਪਿਆਰਿਆਂ ਤੋਂ ਇੱਕ ਪਾਸੇ ਹੋ ਜੇ।
ਸਰ, ਜਿਹੜਾ ਪੱਖਾ ਸੀ, ਫਿਰ ਇਹ ਕਿਸ ਤਰ੍ਹਾਂ ਚਲਾਉਣਾ ਪਿਆ ਟਰੈਕਟਰ ਦੇ ਪਿੱਛੇ? ਕਿਉਂਕਿ ਜਨਰੇਟਰ ਦੀ ਤਾਂ ਆਵਾਜ਼ ਬਹੁਤ ਆਉਂਦੀ ਹੈ।
ਜਨਰੇਟਰ ਦੀ ਆਵਾਜ਼ ਕਾਰਨ ਤੇ ਫਿਰ ਅਸੀਂ ਸੋਚ ਸਮਝ ਕੇ ਸਾਰੇ ਚੱਕਰ ਕੱਢੇ। ਪਹਿਲਾਂ ਇਹਨਾਂ ਨੂੰ ਇੱਥੋਂ ਪੱਖਾ ਖੜ ਕੇ ਟਰੈਕਟਰ ਮਗਰ ਤੇ ਚੱਕਰ ਕਿੰਨੇ ਬਣਦੇ ਨੇ, ਕਿੰਨੇ ਚਾਹੀਦੇ ਨੇ, ਉਹਦੇ ਮੁਤਾਬਕ ਪੁਲੀਆਂ ਪਵਾਈਆਂ। ਫਿਰ ਪੀਟੀਓ ਸ਼ਾਫਟ ਦੇ ਪਿੱਛੇ ਚਲਾ ਕੇ 2 ਦਿਨ ਪਹਿਲਾਂ ਟਰਾਈ, 3 ਦਿਨ ਕਰਦੇ ਰਹੇ, ਵੱਧ ਘੱਟ ਪੁਲੀਆਂ ਕੀਤੀਆਂ, ਜਿੱਥੇ ਸੈੱਟ ਹੋਇਆ ਫਿਰ ਉਹਨੂੰ ਉੱਥੇ ਟਿਕਾ ਕੇ ਤੇ ਚਲਾਉਣ।
ਸਪੀਡ ਇਹਦੀ ਇਹੀ ਰਹਿੰਦੀ ਕਿ ਫਿਰ ਉਹ ਟਰੈਕਟਰ
ਰੇਸ ਦੇ ਨਾਲ ਵੱਧ ਘੱਟ ਹੋ ਸਕਦੀ ਹੈ। ਟਰੈਕਟਰ ਦੇ ਵੀ ਦੋ ਗੇਅਰ ਹੁੰਦੇ ਨੇ, ਲੋ ਹਾਈ। ਲੋ ਚ ਪਾ ਦਈਏ ਤਾਂ ਵੀ ਚੱਲ ਪੈਣਾ, ਹਾਈ ਚ ਪਾ ਦਈਏ ਤਾਂ ਸਪੀਡ ਵੱਧ ਜਾਂਦੀ ਹੈ।
ਟਾਈਮ ਲੱਗਾ ਤੇ ਕੀ ਦਿਮਾਗ ਆਇਆ ਵੀ ਐਡਾ ਵੱਡਾ ਪੱਖਾ ਬਣਾਉਣਾ ਪਿਆ?
ਇਹ ਪੱਖੇ ਨਾ ਬਹੁਤ ਦੇਰ ਤੋਂ ਬਣਾਉਂਦੇ ਜੀ। ਮੇਰਾ ਪਹਿਲਾਂ ਹੱਥ ਵਾਲੇ ਬਣਾਉਂਦੇ, ਹੱਥ ਨਾਲ ਚੱਲਦੇ ਸੀ ਇਹ ਪੱਖਾ ਨਾ, ਹੱਥ ਨਾਲ ਗੇੜਦੇ ਸੀ, ਚਲਾਉਂਦੇ ਸੀ। ਫਿਰ ਹੌਲੀ ਹੌਲੀ ਫਿਰ ਪਾਵਰ ਨਾਲ ਚੱਲਣਾ ਸ਼ੁਰੂ ਹੋ ਗਿਆ। ਪਹਿਲਾਂ ਜੀ ਬਹੁਤ ਪੁਰਾਣਾ ਸੀ ਤੇ ਮੈਂ 25-30 ਸਾਲ ਤੋਂ ਬਣਾ ਰਿਹਾ ਪੱਖੇ ਇਸ ਤਰ੍ਹਾਂ ਦੇ।
ਤੁਹਾਨੂੰ ਲੱਗਦਾ ਸੀ ਕਿ ਜਿਹੜਾ ਪੱਖਾ ਬਣਾਉਣਾ ਹੈ, ਇਹ ਨਗਰ ਕੀਰਤਨ ਤੇ ਵਰਤਿਆ ਜਾਊਗਾ?
ਹਾਂ, ਹਾਂਜੀ, ਹਾਂਜੀ, ਮੈਨੂੰ ਲੱਗਦਾ ਸੀ ਕਿ ਮੇਰੇ ਮਨ 'ਚ ਸ਼ੌਂਕ ਸੀ। ਗੁਰਦੁਆਰਾ ਕੰਧ ਸਾਹਿਬ ਵਿੱਚ ਚੱਲਦਾ ਸਾਡਾ ਪੱਖਾ ਜੀ, ਇੱਕ ਲਾਈ ਦਾ। ਹੁਣ ਸਵੇਰੇ ਫੇਰ ਚਲਾਉਣਾ ਆਪਾਂ। ਕੱਲ੍ਹ ਜਦੋਂ ਨਾ ਬਾਬੇ ਵਿਆਹ ਵਾਲੇ ਦਿਨ ਫੇਰ ਚੱਲੇਗਾ ਅੰਦਰ।
ਕਿੰਨੀ ਕੁ ਹਵਾ ਕਿੱਥੋਂ ਤੱਕ ਚੱਲ ਜਾਂਦੀ ਹੈ ਇਹਦੀ ਹਵਾ?
100 ਫੁੱਟ ਤੱਕ ਆ ਜਾਂਦੇ, 100, 150, ਇਹਦੇ ਚੱਕਰ ਵੱਧ ਵੀ ਜਾਂਦੇ ਆ। ਚੱਕਰ ਵੱਧ ਘੱਟ ਜਾਂਦੇ, ਪੁਲੀ ਵੱਡੀ ਪਾ ਲਾਂਗੇ ਆਪਾਂ ਥੋੜ੍ਹੀ ਜਿਹੀ ਤੇ ਹਾਂਜੀ, 200 ਫੁੱਟ ਤੱਕ ਹਵਾ ਦੇਗਾ ਜੀ।